ਅਕਾਲੀ ਦਲ ਦਾ ਧੰਨਵਾਦ ਕਰਦੇ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਟਿਕਟ ਦੇ ਕੇ ਇਹ ਨਵਾਜਿਆ ਹੈ। ਸਾਡੀ ਭੈਣ ਖਲੋਤੀ ਆ, ਧਰਮੀ ਫੌਜੀ ਦੀ ਪਤਨੀ ਆ, ਇਹਨੂੰ ਤੁਸੀਂ ਸਾਥ ਦਿਓ। ਇਹਨੂੰ ਆਪਾਂ ਵੱਧ ਤੋਂ ਵੱਧ ਜਿਤਾ ਕੇ shiromani akali dal ਦੀ ਸਰਕਾਰ ਲਿਆਈਏ।
ਧੰਨਵਾਦੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੀ ਜਿਨ੍ਹਾਂ ਨੇ ਸਾਡੇ ਧਰਮੀ ਫੌਜੀ ਸਿੰਘ ਦੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਆ, ਤੇ ਉਹਦੇ ਵਿੱਚ ਸਾਡਾ ਵੀ ਮਨ ਕੀਤਾ ਵੀ ਅਸੀਂ ਵੀ ਜਾਈਏ।
ਲੋਕਾਂ ਨੂੰ ਪਤਾ ਲੱਗਾ ਵੀ ਧਰਮੀ ਫੌਜੀ ਹੈਗੇ ਨੇ, ਇਸ ਕਰਕੇ ਅਸੀਂ ਪੂਰੀ ਮਦਦ ਦੇ ਉੱਤੇ ਆਏ ਹਾਂ ਕਿ ਕੋਈ ਕਿੰਤੂ ਪਰੰਤੂ ਨਾ ਕਰੇ, ਸਾਰੇ ਧਰਮੀ ਫੌਜੀ ਇਕੱਠੇ।
ਧਰਮੀ ਫੌਜੀ ਸਿੱਖ ਇਤਿਹਾਸ ਦੀ ਮਹਾਨ ਗਾਥਾ ਦੇ ਉਹ ਨਾਇਕ ਜਿਨ੍ਹਾਂ ਦੀ ਕੁਰਬਾਨੀ ਬਹੁਤ ਵੱਡੀ ਹੈ। ਧਰਮੀ ਫੌਜੀ ਜਿਨ੍ਹਾਂ ਨੇ ਜੂਨ 1984 ਵਿੱਚ ਇੰਦਰਾ ਗਾਂਧੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਕੀਤੇ ਫੌਜੀ ਹਮਲੇ ਦੇ ਵਿਰੋਧ ਵਿੱਚ ਆਪਣੇ ਧਰਮ ਲਈ ਮਰਨਾ ਮਿੱਥ ਕੇ ਹਥਿਆਰਬੰਦ ਬਗਾਵਤ ਕਰਕੇ ਉਸ ਸਮੇਂ ਦੀ ਕੇਂਦਰ ਸਰਕਾਰ ਨੂੰ ਵੱਡਾ ਵਖਤ ਪਾ ਦਿੱਤਾ ਸੀ, ਜਿਨ੍ਹਾਂ ਦੀ ਕੁਰਬਾਨੀ ਦਾ ਓਨਾ ਜ਼ਿਕਰ ਨਹੀਂ ਹੁੰਦਾ ਜਿੰਨਾ ਬਣਦਾ ਹੈ, ਜਾਂ ਸਦਾ ਧਰਮੀ ਫੌਜੀਆਂ ਦਾ ਗਿਲਾ ਰਹਿੰਦਾ ਹੈ ਕਿ ਉਹਨਾਂ ਨੂੰ ਬਣਦਾ ਸਨਮਾਨ ਨਹੀਂ ਮਿਲਿਆ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਬੀਬੀ sukhwinder kaur randhawa ਨੂੰ ਤਰਨਤਾਰਨ ਜ਼ਿਮਨੀ ਚੋਣ ਲਈ ਪਾਰਟੀ ਦਾ ਉਮੀਦਵਾਰ ਬਣਾਇਆ, ਜਿਸ ਤੋਂ ਬਾਅਦ ਧਰਮੀ ਫੌਜੀ ਇਹ ਮਹਿਸੂਸ ਕਰ ਰਹੇ ਨੇ ਕਿ ਪਹਿਲਾਂ ਵੀ ਤੇ ਹੁਣ ਵੀ ਜੇਕਰ ਕਿਸੇ ਨੇ ਧਰਮੀ ਫੌਜੀ ਪਰਿਵਾਰਾਂ ਦੀ ਬਾਂਹ ਫੜੀ, ਉਹਨਾਂ ਦੀ ਸਾਰ ਲਈ, ਉਹਨਾਂ ਨੂੰ ਬਣਦਾ ਮਾਨ ਸਨਮਾਨ ਦਿੱਤਾ, ਤਾਂ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ।
ਸਰਦਾਰ ਜਰਨੈਲ ਸਿੰਘ ਰੰਧਾਵਾ, ਪਿੰਡ ਖੈਰਾ, ਅੰਮ੍ਰਿਤਸਰ।
ਅੱਜ ਹੁਣ ਧਰਮੀ ਫੌਜੀ ਪਰਿਵਾਰ ਦਾ ਸਤਿਕਾਰ ਕੀਤਾ ਅਕਾਲੀ ਦਲ ਨੇ, ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦਿੱਤੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਸ ਕਰ ਰਹੇ ਹਾਂ ਵੀ ਚਲੋ ਸਾਡਾ ਤੁਹਾਨੂੰ ਨਾਂ ਲੋਕਾਂ ਨੂੰ ਪਤਾ ਲੱਗਾ ਵੀ ਧਰਮੀ ਫੌਜੀ ਹੈਗੇ ਨੇ, ਇਸ ਕਰਕੇ ਅਸੀਂ ਪੂਰੀ ਮਦਦ ਦੇ ਉੱਤੇ ਆਏ ਹਾਂ ਕਿ ਕੋਈ ਕਿੰਤੂ ਪਰੰਤੂ ਨਾ ਕਰੇ, ਸਾਰੇ ਧਰਮੀ ਫੌਜੀ ਇਕੱਠੇ।
ਕਿੰਨੇ ਕੁ ਪਰਿਵਾਰ ਹੈ ਜੇ ਅਸੀਂ ਪੰਜਾਬ 'ਚ ਦੇਖੀਏ ਤਾਂ ਧਰਮੀ ਫੌਜੀਆਂ ਦੇ?
309 ਬੰਦੇ ਨੇ, 309, ਉਹਨੂੰ 309 ਪਰਿਵਾਰ ਸਮਝੋ ਤੁਸੀਂ, 309 ਪਰਿਵਾਰ।
ਇਲੈਕਸ਼ਨ ਟਿਕਟ ਵੀ ਪਹਿਲੀ ਵਾਰੀ ਕਿਸੇ ਧਰਮੀ ਫੌਜੀ ਪਰਿਵਾਰ ਨੂੰ ਮਿਲੀ ਹੈ।
ਇਹ ਸਾਨੂੰ ਟਿਕਟ ਪਹਿਲੀ ਵਾਰ ਮਿਲੀ ਹੈ ਜੀ। ਅਸੀਂ ਬਹੁਤ ਬਹੁਤ ਕਰਦੇ ਹਾਂ ਅਕਾਲੀ ਦਲ ਦਾ ਧੰਨਵਾਦ ਕਰਦੇ ਬਾਦਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਟਿਕਟ ਦੇ ਕੇ ਇਹ ਨਵਾਜਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਸਾਨੂੰ ਨਹੀਂ, ਲੋਕਾਂ ਨੂੰ ਕਹਿੰਦੇ ਆ ਵੀ ਇਹ ਸਾਡੇ ਜਿਹੜੀ ਆ ਹੁਣ ਸਾਡੀ ਭੈਣ ਖਲੋਤੀ ਆ, ਧਰਮੀ ਫੌਜੀ ਦੀ ਪਤਨੀ ਆ, ਇਹਨੂੰ ਤੁਸੀਂ ਸਾਥ ਦਿਓ। ਇਹਨੂੰ ਆਪਾਂ ਵੱਧ ਤੋਂ ਵੱਧ ਜਿਤਾ ਕੇ shiromani akali dal ਦੀ ਸਰਕਾਰ ਲਿਆਈਏ, ਤਾਂ ਜੋ ਆਪਾਂ ਸਰਕਾਰ ਮਜ਼ਬੂਤ ਬਣਾ ਕੇ ਤੇ ਰਹਿੰਦੇ ਕੋਈ ਕਸਰਾਂ ਕੱਢ ਦਈਏ ਆਪਾਂ ਜੋ ਆਉਣ ਵਾਲੇ ਸਮੇਂ 2027 ਦੇ ਵਿੱਚ ਜੀ। ਸਾਡਾ ਇਹ ਟੀਚਾ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਲਗਾਤਾਰ ਤਰਨਤਾਰਨ ਹਲਕੇ 'ਚ ਪ੍ਰਿੰਸੀਪਲ sukhwinder kaur randhawa, ਜੋ ਕਿ ਆਪ ਇੱਕ ਧਰਮੀ ਫੌਜੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਹੁਣ ਵੱਡੀ ਗਿਣਤੀ 'ਚ ਧਰਮੀ ਫੌਜੀ ਪਰਿਵਾਰ ਵੱਲੋਂ ਪ੍ਰਿੰਸੀਪਲ sukhwinder kaur randhawa ਦੇ ਹੱਕ 'ਚ ਨਿੱਤਰ ਕੇ ਲੋਕਾਂ ਨੂੰ ਇਹ ਅਪੀਲ ਕਰ ਰਹੇ ਨੇ ਕਿ ਉਹ ਵੀ ਪ੍ਰਿੰਸੀਪਲ sukhwinder kaur randhawa ਦੇ ਹੱਕ 'ਚ ਵੋਟਾਂ ਪਾਉਣ, ਉਹਨਾਂ ਨੂੰ ਜਿਤਾਉਣ। ਧਰਮੀ ਫੌਜੀ ਐਸੋਸੀਏਸ਼ਨ ਦੇ ਪ੍ਰਧਾਨ ਭਾਈ ਜਰਨੈਲ ਸਿੰਘ ਵੀ ਲੋਕਾਂ ਨੂੰ ਇਹੋ ਅਪੀਲ ਕਰ ਰਹੇ ਨੇ।
ਮੈਂ ਜੀ ਧਰਮੀ ਫੌਜੀ ਸਰਦਾਰ ਗੁਰਦਿਆਲ ਸਿੰਘ, ਪਿੰਡ ਦੁੱਜੋਵਾਲ, ਤਹਿਸੀਲ ਅਜਨਾਲਾ ਦਾ ਰਹਿਣ ਵਾਲਾ। ਧੰਨਵਾਦੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੀ ਜਿਨ੍ਹਾਂ ਨੇ ਸਾਡੇ ਧਰਮੀ ਫੌਜੀ ਸਿੰਘ ਦੇ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਆ, ਤੇ ਉਹਦੇ ਵਿੱਚ ਸਾਡਾ ਵੀ ਮਨ ਕੀਤਾ ਵੀ ਅਸੀਂ ਵੀ ਜਾਈਏ ਤੇ ਅਸੀਂ ਵੀ ਜਾ ਕੇ ਕਿਵੇਂ ਕਰੀਏ ਇੱਥੇ।
ਧਰਮੀ ਫੌਜੀ ਦਾ ਸਤਿਕਾਰ ਕੀਤਾ, ਪਰਿਵਾਰ ਦਾ।
ਸਤਿਕਾਰ ਕੀਤਾ ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਧਰਮੀ ਫੌਜੀ ਆ, ਉਹਦਾ ਸਤਿਕਾਰ ਕਰਦੇ ਹਾਂ। ਅਸੀਂ ਉਹਨਾਂ ਦੇ ਪਰਿਵਾਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕਾਂ ਨੂੰ ਅਪੀਲ ਕੀਤੀ ਜਿਤਾਓ।
ਤਰਨਤਾਰਨ ਜ਼ਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਪਾਰਟੀਆਂ ਪੂਰਾ ਜ਼ੋਰ ਅਜ਼ਮਾ ਰਹੀਆਂ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇੱਥੇ ਸਵਾਲ ਸਿਰਫ ਇੱਕ ਜ਼ਿਮਨੀ ਚੋਣ ਦਾ ਨਹੀਂ, ਬਲਕਿ ਧਰਮੀ ਫੌਜੀਆਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਤੇ ਬਣਦੀ ਨੁਮਾਇੰਦਗੀ ਦਿਵਾਉਣ ਦਾ ਵੀ ਹੈ, ਤੇ ਇਸ ਗੱਲ ਦਾ ਅਹਿਸਾਸ ਧਰਮੀ ਫੌਜੀ ਪਰਿਵਾਰ ਨੂੰ ਵੀ ਬਾਖੂਬੀ ਹੈ। ਇਸੇ ਲਈ ਉਹ ਸ਼੍ਰੋਮਣੀ ਅਕਾਲੀ ਦਲ ਦਾ ਨਾ ਸਿਰਫ ਸਾਥ ਦੇ ਰਹੇ ਨੇ, ਬਲਕਿ ਧੰਨਵਾਦ ਵੀ ਕਰ ਰਹੇ ਨੇ।
ਹੁਣ ਪਹਿਲੀ ਵਾਰ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਮੀ ਫੌਜੀਆਂ ਦਾ ਸਤਿਕਾਰ ਕਰਦੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਟਿਕਟ ਦੇ ਕੇ ਨਵਾਜਿਆ ਗਿਆ ਹੈ। ਤੋਂ ਧਰਮੀ ਫੌਜੀ ਪਰਿਵਾਰਾਂ ਵੱਲੋਂ ਵੀ ਇਹ ਅਪੀਲ ਹੈ ਕਿ ਪ੍ਰਿੰਸੀਪਲ sukhwinder kaur randhawa, ਜੋ ਕਿ ਇੱਕ ਧਰਮੀ ਫੌਜੀ ਦੀ ਧਰਮ ਪਤਨੀ ਨੇ, ਉਹਨਾਂ ਨੂੰ ਜਿਤਾਇਆ ਜਾਵੇ। ਜੋ ਕਿ ਢੁਕਵਾਂ ਮਾਣ ਸਤਿਕਾਰ ਹੈ ਉਹ ਧਰਮੀ ਫੌਜੀ ਪਰਿਵਾਰ ਨੂੰ ਦਿੱਤਾ ਜਾਵੇ, ਕਿਉਂਕਿ ਇਹਨਾਂ ਪਰਿਵਾਰਾਂ ਦੀ ਵੱਡੀਆਂ ਕੁਰਬਾਨੀਆਂ ਨੇ, ਇੱਕ ਬਹੁਤ ਵੱਡੀ ਪੰਥ ਨੂੰ ਦੇਣ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਪਿੰਡ ਸਰਾਏ ਅਮਾਨਤ ਖਾਂ, ਤਰਨਤਾਰਨ।